ਨਿੱਕੂ, ਕਿੰਨੇ ਕੁ ਪੱਠੇ ਵੱਢਦੇ ਹੁੰਦੇ ਆ ਓਏ? ਕਿੰਨੇ ਕੁ ਪੱਠੇ ਵੱਢਦੇ ਹੁੰਦੇ ਆ? ਇੱਕ ਰੇੜਾ ਫੁੱਲ? ਠੀਕ ਆ। ਆਹ ਪੱਠੇ ਇਹਨਾਂ ਦੇ, ਹਰਮਨ ਦੇ। ਇਸ ਵੇਲੇ ਇਹ ਪੱਠੇ ਵੱਢ ਲੈਂਦੇ ਆ ਰੇੜਾ ਭਰ ਕੇ ਤੇ ਬਾਅਦ ਦੇ ਵਿੱਚ ਕੰਮ ਕਰਦੇ ਆ ਫਿਰ। ਆਹ ਰੇੜਾ ਖੜਾ ਵਾ ਭਰਿਆ। ਆਹ ਦੇ ਖੜਾ ਰੇੜਾ। ਆਹ ਬੂਟਾ ਆੜੂ ਦਾ, ਇਹ ਆੜੂ ਦਾ ਬੂਟਾ। ਆਹ ਬੂਟਾ ਹੈਗਾ ਆਲੂ ਬੁਖਾਰਾ, ਇਹ ਆਲੂ ਬੁਖਾਰਾ ਹੈ। ਇਹ ਆਲੂ ਬੁਖਾਰਾ, ਆਹ ਆੜੂ ਆ। ਆਹ ਕਿੰਨੂ ਲੱਗੇ ਆ, ਇਹ ਕਿੰਨੂ ਆ। ਆਹ ਦੇ ਤੁਹਾਨੂੰ ਦਿਖਾਉਂਦੇ ਆ ਗਲਗਲਾਂ ਲੱਗੀਆਂ। ਆਹ ਗਲਗਲਾਂ ਲੱਗੀਆਂ ਆਪਣੀ ਮੋਟਰ ਤੇ। ਆਹ ਗਲਗਲਾਂ ਦਾ ਬੂਟਾ ਹੈ, ਬੜਾ ਵਧੀਆ ਗਲਗਲਾਂ ਲੱਗੀਆਂ ਉਹਦੇ ਨੇ ਅਚਾਰ ਵਾਸਤੇ। ਆਹ ਅਮਰੂਦ ਲੱਗੇ ਆ, ਬਹੁਤ ਵਧੀਆ ਅਮਰੂਦ ਆ ਇਹ। ਲੱਗ ਹਟੇ ਇਹਨੂੰ।